ਹਾਂਜੀ, ਅੱਜ ਆਪਾਂ ਸੁਣਦੇ ਹਾਂ ਜੀ ਬੇਬੇ ਜੀ ਤੋਂ ਗੀਤ ਕੋਈ, ਘੋੜੀ ਸੁਣਾਂਗੇ ਬੇਬੇ ਤੋਂ ਅੱਜ ਆਪਾਂ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਤੇ ਇੱਕ ਚੈਨਲ ਮੇਰਾ ਹੋਰ ਚੱਲਦਾ ਹੈ ਜੀ, ਮਹਿਕ ਦੀਆਂ ਤੰਦਾਂ, ਉਸ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤੇ ਇੱਥੇ ਤੱਕ ਅਸੀਂ ਪਹੁੰਚੇ ਹਾਂ ਜੀ, ਤੁਸੀਂ ਮੇਰੇ ਚੈਨਲ ਨੂੰ ਬਹੁਤ ਹੱਲਾਸ਼ੇਰੀ ਦੇ ਕੇ, ਬਹੁਤ ਸੋਹਣੇ ਕਮੈਂਟ ਕਰਕੇ ਤੇ ਤੁਸੀਂ ਇੱਥੇ ਤੱਕ ਸਾਨੂੰ ਪਹੁੰਚਾਇਆ। ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਹੀ ਸਹਿਯੋਗ ਸਾਨੂੰ ਮਿਲ ਰਿਹਾ ਹੈ। ਤੇ ਇਸੇ ਕਰਕੇ ਸਾਡਾ ਗੀਤ ਗਾਉਣ ਨੂੰ ਵੀ ਮਨ ਕਰਦਾ ਹੈ ਕਿ ਜਦੋਂ ਸਾਡਾ ਚੈਨਲ ਵਧੀਆ ਚੱਲਦਾ ਹੈ ਤੇ ਬਹੁਤ ਵਧੀਆ ਚੈਨਲ ਚੱਲ ਰਿਹਾ ਹੈ ਤੇ ਤੁਹਾਡੀ ਹੱਲਾਸ਼ੇਰੀ ਹੈ ਇਹ। ਬੇਬੇ।
ਹਾਂ ਭਾਈ।
ਤੁਸੀਂ ਇੰਨੇ ਕੱਪੜੇ ਲਪੇਟ ਰੱਖੇ ਨੇ, ਦੇਖੋ ਕਿੰਨੇ, ਹਨਾ?
ਹੁਣ ਕੱਪੜੇ ਵਲੇਟੇ ਨੇ ਧੀਏ, ਮੈਂ ਦੱਸਾਂ ਮੈਂ ਤੈਨੂੰ।
ਹਾਂ, ਨਹਾ ਕੇ ਆਈ ਸੀ?
ਨਹਾ ਕੇ ਨਾ ਮੈਂ ਫਿਰ ਆਪਦੀ ਇਹਦੇ ਵਿੱਚ ਵੜ ਗਈ ਭੂਰਿਆਂ 'ਚ ਭਾਈ, ਹੁਣ ਫਿਰ ਮੈਂ ਰਜਾਈ ਲੈ ਲੂੰਗੀ। ਹੈਂ?
ਨਾ, ਮੈਂ ਤਾਂ ਇਹ ਕਹਿੰਦੀ ਹਾਂ ਵੀ ਜੇ ਤੇਰੇ ਭੂਰੇ ਜੇ ਤਾਰ ਕੇ ਫਿਰ ਤੂੰ ਗੀਤ ਗਾਣੇ ਭੂਰਿਆਂ 'ਚ ਵੜ ਕੇ ਗਾਏਂਗੀ।
ਨਾ ਭਾਈ, ਮੈਂ ਤਾਂ ਗੀਤ ਇੰਨੇ ਇੱਕਣੇ ਗਾਉਂਗੀ, ਮੈਂ ਠੰਡ ਲਵਾਉਣੀ ਆ ਧੀਏ।
ਅੱਛਾ।
ਹਾਂ, ਤੂੰ ਭਾਈ ਮੇਰੇ ਗੀਤ ਇੱਕਣ ਸੁਣ ਲੈ। ਤੂੰ ਸ਼ੁਕਰ ਕਰ ਭਾਈ, ਮੇਰੀ ਬੇਬੇ ਵੀ ਮੇਰੇ ਨਾਲ ਗੀਤ ਗਾ ਕੇ ਮੈਨੂੰ ਵਧੀਆ ਸੁਣਾਉਂਦੀ ਐ।
ਸਹੀ ਗੱਲ ਹੈ।
ਹਾਂ, ਫੇਰ ਤੂੰ ਇੰਨਾ ਵੀ ਸ਼ੁਕਰ ਕਰ।
ਤੁਸੀਂ ਗਾ ਤਾਂ ਦਿੰਦੇ ਹੋ ਨਾ?
ਗਾ ਤਾਂ ਦਿੰਦੀ ਆ ਭਾਈ ਨਾਲ।
ਹਾਂ, ਨਾ ਵੀ ਸਾਡੀ ਬੇਬੇ ਬੈਠੀ ਆ ਜੇ ਤਾਂ ਗੀਤ ਗਾਣ ਵਾਲੀ, ਇੰਨੇ ਤੁਹਾਡੇ ਕੋਲੇ ਭੰਡਾਰਾ ਹੈਗਾ ਗੀਤਾਂ ਦਾ।
ਬਸ ਫੇਰ।
ਫਿਰ ਸਾਨੂੰ ਅੱਜ ਦੱਸੋ ਕਿਹੜਾ ਗੀਤ ਸੁਣਾਉਂਗੇ? ਘੋੜੀ ਸੁਣਾਉਂਗੇ?
ਘੋੜੀ ਗਾ ਲੈਂਦੇ ਆ ਭਾਈ।
ਵੀਰ ਦੇ ਵਿਆਹ ਦੀ ਫਿਰ ਘੋੜੀ ਸੁਣਾ ਦਿਓ ਫਿਰ ਸਾਨੂੰ ਘੋੜੀ।
ਸੁਣਾ ਲਓ ਭਾਈ। ਨੀਲੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ,
ਨੀਲੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ।
ਪਤਲੀ ਜੀ ਨਾਜੋ
ਵੀਰ ਦੀ ਨਾਲ ਸੁਹਾਵੇ, ਪਤਲੀ ਜੀ ਨਾਜੋ ਵੀਰ ਦੀ ਸੱਗੀ ਨਾਲ ਸੁਹਾਵੇ।
ਸੱਗੀ ਸੋਹਣੀ
ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ, ਸੋਹਣੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ।
ਪਤਲੀ ਜੀ ਨਾਜੋ ਵੀਰ ਦੀ ਕਾਂਟਿਆਂ ਨਾਲ ਸੁਹਾਵੇ। ਪਤਲੀ ਜੀ ਨਾਜੋ ਵੀਰ ਦੀ ਕਾਂਟਿਆਂ ਨਾਲ ਸੁਹਾਵੇ। ਨੀਲੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ। ਨੀਲੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ। ਸੋਹਣੀ ਜੀ ਨਾਜੋ ਵੀਰ ਦੀ ਕਾਂਠੀ ਨਾਲ ਸੁਹਾਵੇ। ਪਤਲੀ ਜੀ ਨਾਜੋ ਵੀਰ ਦੀ ਕਾਂਠੀ ਨਾਲ ਸੁਹਾਵੇ। ਨੀਲੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ। ਨੀਲੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ। ਪਤਲੀ ਜੀ ਨਾਜੋ ਵੀਰ ਦੀ ਟਿੱਕੇ ਨਾਲ ਸੁਹਾਵੇ। ਪਤਲੀ ਜੀ ਨਾਜੋ ਵੀਰ ਦੀ ਟਿੱਕੇ ਨਾਲ ਸੁਹਾਵੇ। ਸੋਹਣੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ। ਸੋਹਣੀ ਜੀ ਘੋੜੀ ਵੀਰ ਦੀ ਬਾਗੀ ਚਰ ਕਰ ਆਵੇ। ਸੋਹਣੀ ਜੀ ਨਾਜੋ ਵੀਰ ਦੀ ਸੂਈ ਨਾਲ ਸੁਹਾਵੇ। ਸੋਹਣੀ ਜੀ ਨਾਜੋ ਵੀਰ ਦੀ ਸੂਈ ਨਾਲ ਸੁਹਾਵੇ। ਨੀਲੀ ਜਿਹੀ ਘੋੜੀ ਵੀਰ ਦੀ ਬਾਗੀ ਚਰਕਾਰਿਆ ਵੇ। ਨੀਲੀ ਜਿਹੀ ਘੋੜੀ ਵੀਰ ਦੀ ਬਾਗੀ ਚਰਕਾਰਿਆ ਵੇ। ਪਤਲੀ ਜਿਹੀ ਨਾਜੋ ਵੀਰ ਦੀ ਜੰਜੀਰੀ ਨਾਲ ਸੁਹਾਵੇ। ਪਤਲੀ ਜਿਹੀ ਨਾਜੋ ਵੀਰ ਦੀ ਜੰਜੀਰੀ ਨਾਲ ਸੁਹਾਵੇ। ਸੋਹਣੀ ਜਿਹੀ ਘੋੜੀ ਵੀਰ ਦੀ ਬਾਗੀ ਚਰਕਾਰਿਆ ਵੇ। ਸੋਹਣੀ ਜਿਹੀ ਘੋੜੀ ਵੀਰ ਦੀ ਬਾਗੀ ਚਰਕਾਰਿਆ ਵੇ। ਸੋਹਣੀ ਜਿਹੀ ਨਾਜੋ ਵੀਰ ਦੀ ਝਾਂਜਰਾਂ ਨਾਲ ਸੁਹਾਵੇ। ਸੋਹਣੀ ਜਿਹੀ ਨਾਜੋ ਵੀਰ ਦੀ ਝਾਂਜਰਾਂ ਨਾਲ ਸੁਹਾਵੇ। ਨੀਲੀ ਜਿਹੀ ਘੋੜੀ ਵੀਰ ਦੀ ਬਾਗੀ ਚਰਕਾਰਿਆ ਵੇ। ਨੀਲੀ ਜਿਹੀ ਘੋੜੀ ਵੀਰ ਦੀ ਬਾਗੀ ਚਰਕਾਰਿਆ ਵੇ। ਪਤਲੀ ਜਿਹੀ ਨਾਜੋ ਵੀਰ ਦੀ ਗਜਰਿਆਂ ਨਾਲ ਸੁਹਾਵੇ। ਪਤਲੀ ਜਿਹੀ ਨਾਜੋ ਵੀਰ ਦੀ ਗਜਰਿਆਂ ਨਾਲ ਸੁਹਾਵੇ।
ਸੋਹਣੀ
ਜੀ ਘੋੜੀ, ਵੀਰ ਦੀ ਬਾਗੀ ਚਰਕਾਰੀ ਆਵੇ, ਸੋਹਣੀ ਜੀ ਘੋੜੀ, ਵੀਰ ਦੀ ਬਾਗੀ ਚਰਕਾਰੀ ਆਵੇ। ਸੋਹਣੀ ਜੀ ਨਾਜੋ, ਵੀਰ ਦੀ ਕੋਕੇ ਨਾਲ ਸੁਹਾਵੇ, ਸੋਹਣੀ ਜੀ ਨਾਜੋ, ਵੀਰ ਦੀ ਕੋਕੇ ਨਾਲ ਸੁਹਾਵੇ। ਬੀਬੀ, ਬਹੁਤ ਸੋਹਣੀ ਘੋੜੀ ਤੁਸੀਂ ਗਾਈ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਨੂੰ ਕਿੰਨੀਆਂ ਸੋਹਣੀਆਂ ਘੋੜੀਆਂ ਵੀ ਆਉਂਦੀਆਂ ਨੇ ਨਾ ਬੇਬੇ? ਹਨਾ, ਤੈਨੂੰ ਤਾਂ ਬਾਹਲਾ ਕੁਛ ਆਉਂਦਾ ਹੈਗਾ। ਸੋਹਣੀ ਗਾਈ ਹੈ ਬੇਬੇ ਘੋੜੀ।
ਵਧੀਆ ਗਾਈ ਹੈ ਭਾਈ।
ਹਾਂ।
ਚੰਗਾ ਭਾਈ, ਸ਼ੁਕਰ ਹੈ ਭਾਈ। ਮੈਂ ਹੁਣ ਘੋੜੀ ਤਾਂ ਗਾਤੀ ਵੀਰ ਵਧੀਆ, ਹੈਂ ਜੀ।
ਹਾਂ।
ਹੈਂ, ਸਾਡੇ ਵਰਗੇ ਤਾਂ ਘੋੜੀਆਂ ਨਹੀਂ ਕਿਸੇ ਨੂੰ ਆਉਂਦੀਆਂ।
ਸਹੀ ਗੱਲ ਹੈ ਬੇਬੇ।
ਹੈਂ, ਗਾਹਾਂ ਦੀ ਗਾਹਾਂ ਸੁਣਾ ਕਰ ਦਿਆ ਕਰੋ ਭਾਈ, ਦੇਖ ਦੇਖ ਕੇ ਗਾਹਾਂ ਗਾਹਾਂ ਕਰ ਦਿਆ ਕਰੋ ਪੁੱਤ।
ਅੱਗੇ ਭੇਜ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਭਾਈ, ਸਹੀ ਗੱਲ ਹੈ।
ਅੱਗੇ ਭੇਜ ਦਿਆ ਕਰੋ, ਮੈਨੂੰ ਸ਼ਹਿਰ ਸੂਰ ਨਹੀਂ ਆਉਂਦਾ।
ਨਹੀਂ, ਸ਼ੇਅਰ ਕਰ ਦਿਆ ਕਰੋ।
ਸ਼ੇਅਰ ਕਰ ਦਿਆ ਕਰੋ ਭਾਈ।
ਸਹੀ ਗੱਲ ਹੈ ਬੇਬੇ, ਆਪਣੇ ਗੀਤਾਂ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ ਹੈ, ਬਹੁਤ ਵਧੀਆ ਆਪਾਂ ਨੂੰ ਸਹਿਯੋਗ ਮਿਲ ਰਿਹਾ ਸਾਰੇ ਭੈਣ ਭਰਾਵਾਂ ਦਾ। ਜਿਉਂਦੇ ਵਸਦੇ ਰਹਿਣ ਇਹ ਵਿਚਾਰੇ ਜਿਹੜੇ ਦੇਖਦੇ ਨੇ ਅੱਗੇ ਅੱਗੇ, ਗੀਤਾਂ ਨੂੰ ਪਸੰਦ ਕਰਦੇ ਨੇ, ਹਨਾ।
ਕਰਦੇ ਨੇ।
ਆਪਣਾ ਇਹ ਵਿਰਸਾ ਹੈ, ਵਿਰਾਸਤ ਹੈ ਆਪਣੀ।
ਇਹ ਪੁਰਾਣੇ ਗੀਤ ਨੇ ਵੀਰ।
ਹਾਂ, ਗਾਇਆ ਕਰਦੇ ਪਹਿਲਾਂ।
ਹਾਂ, ਪਹਿਲਾਂ ਗਾਉਂਦੀਆਂ ਹੁੰਦੀਆਂ।
ਹਾਂ, ਸਾਰੇ ਘਰਾਂ 'ਚ ਗੀਤ ਗਾਏ ਜਾਂਦੇ ਸੀ, ਸ਼ਗਨ ਕੀਤੇ ਜਾਂਦੇ ਸੀ, ਰੀਤੀ ਰਿਵਾਜ ਸੀਗੇ ਸਾਰੇ।
ਤੇ ਸੱਚੀ ਗੱਲ ਹੈ।
ਤੇ ਹੁਣ ਫਿਰ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਕੁਛ ਪਤਾ ਨਹੀਂ ਹੈਗਾ, ਤੇ ਤਾਂ ਹੀ ਇਹ ਗੀਤਾਂ ਨੂੰ ਤੁਸੀਂ ਗਾ ਰਹੇ ਹੋ, ਦੇਖ ਨਾ।
ਸਾਡੇ ਤਾਂ ਸਾਰੇ ਯਾਦ ਨੇ।
ਹਾਂ, ਵੀ ਤਾਂ ਜੋ ਅੱਗੇ ਆਉਣ ਵਾਲੀਆਂ ਜਿਹੜੀਆਂ ਕੁੜੀਆਂ ਨੇ, ਪੀੜ੍ਹੀਆਂ ਨੇ, ਵੀ ਉਹ ਗਾਉਂਦੀਆਂ ਰਹਿਣ ਅੱਗੇ, ਤੁਹਾਡੇ ਗੀਤਾਂ ਨੂੰ ਦੇਖ ਦੇਖ ਕੇ ਸਿੱਖ ਜਾਣ।
ਸਿੱਖ ਜਾਣ।
ਹਾਂ, ਤਾਂ ਮੈਂ ਤੁਹਾਡੇ ਤੋਂ ਗਵਾਉਣੀ ਆ ਬੀਬੀ।
ਵਧੀਆ ਭਾਈ, ਜਿਹੇ ਜਿਹੇ ਆਉਂਦੇ ਨੇ ਮੈਂ ਗਾਈ ਜਾਂਦੀ ਹਾਂ।
ਹਾਂਜੀ, ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਦੇਖੋ ਬੇਬੇ ਜੀ ਤੋਂ ਗੀਤ ਗਵਾਉਂਦੇ ਹਾਂ, ਗਵਾ ਕੇ ਆਪਾਂ ਦੇਖੋ ਅੱਗੇ ਤੁਹਾਡੇ ਤੱਕ ਪਹੁੰਚਦੇ ਕਰਦੇ ਹਾਂ, ਤੇ ਤੁਸੀਂ ਜ਼ਰੂਰ ਨਾ ਇੰਨੀ ਕੁ ਮਿਹਰਬਾਨੀ ਕਰ ਲਿਆ ਕਰੋ ਕਿ ਆਉਣ ਵਾਲੀਆਂ ਜਿਹੜੀਆਂ ਕੁੜੀਆਂ ਨੇ, ਪੀੜ੍ਹੀਆਂ ਨੇ ਆਪਣੀਆਂ, ਉਹ ਇਹਨਾਂ ਗੀਤਾਂ ਨੂੰ ਜ਼ਰੂਰ ਗਾਣ ਅੱਗੇ, ਤੇ ਉਹਨਾਂ ਨੂੰ ਪਤਾ ਲੱਗੇ ਆਪਣੀ ਵਿਰਾਸਤ ਕਿੰਨੀ ਵਧੀਆ ਸੀ, ਕਿੰਨੀ ਸੋਹਣੀ ਸੀ ਤੇ ਕਿੰਨਾ ਵਧੀਆ ਆਪਣੀਆਂ ਮਾਵਾਂ ਗੀਤ ਗਾਉਂਦੀਆਂ ਸੀ।
ਗਾਉਂਦੀਆਂ ਤੀਆਂ।
ਹਾਂ, ਤੇ ਕਿੰਨਾ ਵਿਆਹ ਸ਼ਾਦੀਆਂ ਦੇ ਵਿੱਚ, ਮਤਲਬ ਕਿ ਘਰ ਦੇ ਵਿੱਚ ਹੀ ਬੈਠ ਕੇ ਗੀਤ ਗਾਏ ਜਾਂਦੇ ਸੀ, ਘਰ ਦੇ ਵਿੱਚ ਹੀ ਸਾਰੇ ਵਿਆਹ ਸ਼ਾਦੀ ਹੁੰਦੇ ਸੀ।
ਹੁੰਦੇ ਤੇ।
ਤੇ ਹੁਣ ਤਾਂ ਬਸ ਪੈਲਸਾਂ ਵਿੱਚ ਵਿਆਹ ਹੋ ਜਾਂਦੇ ਨੇ, ਕੋਈ ਗੀਤ ਨਹੀਂ ਗਾਉਂਦਾ ਹੈਗਾ। ਤੇ ਹੁਣ ਇਸ ਕਰਕੇ ਆਪਾਂ ਨੂੰ ਬਹੁਤ ਜ਼ਰੂਰੀ ਹੈ ਕਿ ਆਪਾਂ ਇਹਨਾਂ ਨੂੰ ਸੰਭਾਲ ਕੇ ਰੱਖ ਲਈਏ।
ਸੰਭਾਲ ਕੇ ਰੱਖ ਲਓ।
ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਦੇ ਕਰ ਦਈਏ ਇਹਨਾਂ ਨੂੰ।
ਸਹੀ ਗੱਲ।
ਤੇ ਆਹ ਮਾਵਾਂ ਆਪਾਂ ਨੂੰ ਲੱਭਣੀਆਂ ਨਹੀਂ ਹੈਗੀਆਂ, ਨਾ ਇਹ ਬਜ਼ੁਰਗ ਮਾਤਾਵਾਂ ਅੱਗੇ ਹੋਣੀਆਂ ਨੇ। ਇਸ ਕਰਕੇ ਹੁਣ ਇਹ ਬਜ਼ੁਰਗ ਮਾਂ ਹੈ ਵਿਚਾਰੀ ਕੱਪੜਿਆਂ 'ਚ ਲਪੇਟ ਕੇ ਬੈਠੀ ਹੋਈ ਹੈ, ਤਾਂ ਵੀ ਇਹ ਵਿਚਾਰੀ ਗੀਤ ਗਾ ਕੇ ਆਪਾਂ ਨੂੰ ਅੱਗੇ ਦੇ ਅੱਗੇ ਕਹਿ ਦਿੰਦੀ ਹੈ ਵੀ ਭੇਜ ਦਿਓ ਭਾਈ ਮੇਰੇ ਗੀਤਾਂ ਨੂੰ।
ਭੇਜ ਦਿਓ ਭਾਈ।
ਹਾਂ, ਦੇਖੋ ਹੁਣ ਵਿਚਾਰਾ ਇਹਨਾਂ ਦਾ ਗਲਾ ਵੀ ਨਹੀਂ ਚੱਲਦਾ, ਦੇਖੋ ਇੰਨਾ, ਹਨਾ।
ਸਾਰਿਆਂ ਨੂੰ ਭਾਈ ਬਹੁਤ ਬਹੁਤ ਪਿਆਰ, ਮੇਰੇ ਗੀਤ ਦੇਖਦੇ ਰਿਹਾ ਕਰੋ, ਹੈਂ, ਵਧੀਆ ਦੇਖੀ ਜਾਇਆ ਕਰੋ, ਗਾਹਾਂ ਦੀ ਗਾਹਾਂ ਕਰੀ ਜਾਇਆ ਕਰੋ ਭਾਈ।